ਆ ਰਿਪੋਰਟ ਮਾਰੋ ਮਾ ਮਾ ਕੀ ਹਵਾਤਮਾ ਯਾ ਹਾਂ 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 ਹ ਹੇ ਇਹ ਰੰਡੀਆਂ ਜਨਾਦੀਆਂ ਗੋਲੀ ਲੁੱਟੀਆਂ ਲੁੱਟੀਆਂ ਜਦੋਂ ਮੇਰੀ ਦੀ ਲੱਭੀ ਕਿ ਮਰ ਜਾ ਜਰਾ ਰਹਿ ਨੱਕਣਾ ਕਿਉਂ ਪਾਣੀ ਆ ਪਾਣੀ ਉਹ ਇਧਰ ਫੜ ਲੈ ਪਾਣੀ ਜਰਾ ਧਰ ਚੋ ਪਾਣੀ ਆਏ ਮੇਰਾ ਨਾਮ ਸਰਬਲਵਿੰਦਰ ਕੌਰ ਆ ਮੇਰੀ ਨਰਕੀ ਦੇ ਨਾਮ ਅਮਨਪ੍ਰੀਤ ਕੌਰ ਆ 1.5 ਸਾਲ ਹੋ ਗਏ ਹਾਂ ਸ਼ਾਨੀ ਕਿ ਆਇਸੀ ਕਿ ਤਰਾਏ ਸਰਪ੍ਰੇਮ ਤਾਈ ਨੂੰ ਸਰ ਇਹ ਮਾਂ ਵੀ ਵਰਪਿੰਦਰ ਕੌਰ ਮੁੰਡਾ ਕਾਸ਼ਦੀਪ ਕੁੜੀ ਪੱਗਦੀਪ ਕੌਰ ਦੇ ਇੱਕ ਤਾਇਆ ਇਹਨਾਂ ਦਾ ਡਾਕਟਰ ਗੁਰਬਚਨ ਸਿੰਘ ਇਹਨਾਂ ਦੀ ਸਾਲੀ ਮਿਲੀ ਬੁਗਦੀ ਮੈਂ ਮੈਨੂੰ ਨਹੀਂ ਪਤਾ ਮੈਂ ਆ ਮੇਰਾ ਭਨੇਵਾ ਮੇਰਾ ਘਰ ਵਾਲਾ ਮੇਰਾ ਬੇੜਾ ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ ਮੈਂ ਆਹ ਚੱਲ ਨੰਗ ਦੇ ਧੀ ਦਾ ਘਰ ਵਸ ਜੇ ਮੇਰੇ ਕੋ ਇਹਨਾਂ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ ਦਿਨ ਪੂਰੀ ਹੋਈ ਕੁੜੀ ਉਹਦੀ ਮਾਂ ਦੀ ਲਾਈਵ ਚੱਲ ਨਹੀਂ ਵੀਡੀਓ ਭਾਈ ਵੇ ਲੈ ਮੈਂ ਦੁੱਧ ਦਿੱਤਾ ਸਬਜ਼ੀ ਬਣਾ ਕੇ ਦਿੱਤੀ ਹਰ ਸਮਾਂ ਮ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ ਇਹਨਾਂ ਮੇਰੇ ਕੋ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋ ਲਾਦ ਲੈਤਾ ਕੇ ਆਉਣਾ ਮੇਰੇ ਕੋ ਦਾਜ ਵੀ ਮੰਗਦੇ ਆਂ ਬਾਹਰ ਕੁੜਦੇ ਪੇਪਰ ਲਈ ਕਹਿੰਦੇ ਪੈਸੇ ਤੁਸੀਂ ਦਿਓ ਅਧੇ ਪੈਸੇ ਮੈਂ ਤੇ ਕੋਈ ਨਹੀਂ ਤੁਹਾਡੇ ਕੋਲ ਨਹੀਂ ਤੁਸੀਂ ਦੇ ਦਾਂਗੇ ਤੁਸੀਂ ਦੇ ਦਨੇ ਅਸੀਂ ਦੇ ਦਾਂ ਮੇਰੇ ਕੋਈ ਗੱਲ ਨਹੀਂ ਧੀ ਵਾਜੇ ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰ ਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਨਸਾਫ ਨਹੀਂ ਮਿਲਿਆ 5 ਦਿਨ ਮੇਰੀ ਧੀ ਦੀ ਲਾਸ਼ ਰੋਲੀ 22 ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ ਜੇ ਉਹ ਤਾਂ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਈ ਨਹੀਂ ਨਾ ਘਰ ਰਹਿੰਦਾ ਨਵਾਂ ਸਵਾਂ ਵਿਆਹ ਆਇਆ ਤਾਂ ਘਰ ਰਹਿਣਾ ਚਾਹੀਦਾ ਸੀ ਇਹਨੂੰ 26 ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ 27 ਤਰੀਕ ਨੂੰ ਮੇਰੀ ਬੇਟੀ ਨੂੰ ਨਾਲ ਗੱਲ ਦਾ ਪਹਿਲੀ ਗੱਲ ਤੋਂ ਉਹਦਾ ਫਰਜੀ ਆ ਪਉਣਾ ਮਾਂ ਨਾਲ ਕੀ ਮਤਲਬ ਹੀ ਕਰ ਲੰਦਾ ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ ਕਹਿੰਦੀ ਮੈਨੂੰ ਬੰਦੇ ਪੈ ਗਏ ਨੇ ਬੰਦੇ ਮੇਰੀ ਕੁੜੀ ਨੂੰ ਪੈਣੇ ਸੀ ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ ਚਾਰ ਕਤਲ ਤੇ ਸਾਰਾ ਨਾ ਪਹਿਲਾਂ ਕੀਤੇ ਨੇ ਦਾ ਆਪਣਾ ਮਾਰਿਆ ਜਠਾਣੀ ਆਪਣੀ ਮਾਰੀ ਭਰਾ ਆਪਣਾ ਮਾਰਿਆ ਚੌਥੀ ਮੇਰੀ ਕੁੜੀ ਮਾਰੀ ਆ ਮੈਂ ਮੰਗ ਕਰ ਲਿਆ ਮੈਨੂੰ ਫਾਂਸੀ ਦੀ ਸਜ਼ਾ ਮੁੰਡੇ ਨੂੰ ਤੇ ਮਾਂ ਪੁੱਤਰਾ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਮੈਂ ਨਾਂ ਰਮਨਪ੍ਰੀਤ ਸਿੰਘ ਮੈਂ ਲੜਕੀ ਦਾ ਬ੍ਰਦਰ ਆ ਹਾਂ ਜੀ ਲਾਸਟ ਇਅਰ ਮਿਲੀ ਤੁਹਾਡੀ ਲੱਗੜੀ ਪੈ ਸੀ ਉਹਦੀ ਮਿਲੀ ਹਾਂਜੀ ਹਾਂਜੀ ਚਲੋ ਇਸ ਤਰ੍ਹਾਂ ਹਾਂ ਜੀ ਉਹਦੀ ਸੱਸ ਨੇ ਪੂਰਾ ਮਰਡਰ ਪਲਾਨ ਕੀਤਾ ਇਹਦੇ ਹਸਬੰਦ ਨੇ ਉਹਦਾ ਚਾਚਾ ਜਿਹੜਾ ਉਹਦੀ ਭੈਣ ਇਹਨਾਂ ਮਰਡਰ ਪੂਰਾ ਪਲਾਨ ਕਰਕੇ ਸਾਸ਼ ਦੇ ਤਹਿਤ ਇਹਨਾਂ ਉੱਥੇ ਕਤਲ ਕੀਤਾ ਜੀ ਕਿੰਦਾਂ ਦਾ ਕਤਲ ਹੋਇਆ ਸੀ ਹਾਂ ਜੀ 27 ਤਰੀਕ ਦਾ ਘਰ ਵਾਲਾ ਕਾਸ਼ਦੀਪ ਸਿੰਘ ਬਿਜੀਪੁਰ ਫਾੜਕ ਇਹ ਬਿਜੀਪੁਰ ਫਾੜਕ ਜਿਹਦਾ ਕਿਦਾ ਪਲਾਨ ਸੀਗਾ ਇਹ ਜੀ ਉਹਦੀ ਉਹਦੀ ਮਾਂ ਦਾ ਮੁੰਡੇ ਦਾ ਉਹਨਾਂ ਦਾ ਇੱਕ ਡਾਕਟਰ ਹੈ ਕੋ ਬਚਨ ਸਿੰਘ ਜਿਹਦਾ ਮੈਡੀਕਲ ਸਟੋਰ ਹੈ ਉਹਦੀ ਭੈਣ ਦਾ ਇਹ ਕਹਿੰਦਾ ਚਾਚਾ ਰੋਡ ਵਿੱਚ ਕਨੈਕਟਰ ਲੱਗਾ ਉਹਦਾ ਇਹਦਾ ਸਾਨੂੰ ਜੀ ਸ਼ੱਕ ਹੋ ਗਿਆ ਉਹਨੇ ਦੱਸਿਆ ਕਿ ਆ ਚੋਰੀ ਹੈ ਹੋਈ ਹੈ ਜੋ ਆ ਕੇ ਸਾਰੇ ਪਿੰਡਾਂ ਦੇ ਸਾਰੇ ਹਲਕੇ ਨੇ ਆ ਕੇ ਦੇਖਿਆ ਲਾਗੇ ਜਾ ਕੇ ਲੋਕਾਂ ਨੇ ਜੋ ਕਵਰ ਕੀਤਾ ਸਭ ਕੁਝ ਦੇਖਿਆ ਮਿਲ ਕੀ ਉਹਨਾਂ ਇਹ ਚੋਰੀ ਦਾ ਕੋਈ ਨਾਮੁਨਿਸ਼ਾਨ ਐਸਾ ਘਤਦਾ ਸੀ ਨਾ ਉਹਨਾਂ ਫੋਨ ਖੜੇ ਜੀ ਸਕੂਟੀ ਵੀ ਹੁੰਦੀ ਹੈ ਸਕੂਟੀ ਨੂੰ ਵੀ ਕੱਖ ਨਹੀਂ ਹੋਇਆ ਅੱਗੇ ਬੈਗ ਟੰਗੇ ਨਾ ਬੈਗ ਦੀ ਕੋਈ ਫੁੱਲਾ ਫੁਲਾਈ ਹੋਈ ਜੀ ਮੋਬਾਈਲ ਵੀ ਉਹਨਾਂ ਕੋਲ ਪੈਸੇ ਵੀ ਉਹਨਾਂ ਕੋਲ ਕੇ ਚੋਰ ਨੇ ਕੱਖ ਨਹੀਂ ਖੜਿਆ ਇਹਨਾਂ ਮਰਡਰ ਪਲਾਨ ਕਰਕੇ ਪੂਰਾ ਪਲੈਨਿੰਗ ਦੇ ਤਹਿਤ ਇਹਨਾਂ ਕੁੜੀ ਸਾਡੀ ਨੂੰ ਵੇਖੋ ਜੀ ਮਾਰਤਾ ਅਜ ਪੰਜਵੇਂ ਦਿਨ ਵੇਖੋ ਲਾਸ਼ ਮਿਲੀ ਹੈ ਅੱਜ ਧਾਰੀ ਵਾਲੇ ਮਿਲੀ ਜੀ ਲਾਸ਼ ਪੁਲਿਸ ਵਾਲਾ ਹੁਣ ਲਾਸ਼ ਕਬਜ਼ੇ ਲੈ ਕੇ ਪੋਸਟਮਾਰਟਮ ਲਈ ਸ਼ੁਰਾ ਸਤਾ ਗੁਰਦਾਸਪੁਰ ਭੇਜੀ ਹੈ ਪਹਿਲਾਂ ਕੋਈ ਕਾਰਵਾਈ ਕੀਤੀ ਪੁਲਿਸ ਨੇ ਪਹਿਲਾਂ ਮੈਨੂੰ ਅਰੈਸਟ ਕੀਤਾ ਬਸ ਬਾਕੀ ਹੋਰ ਕੀ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਫੜਿਆ ਹੀ ਕਿਸਮ ਦੀ ਜਾਂ ਉਹਦੀ ਮਦਦ ਨੂੰ ਫੜਿਆ ਜੀ ਮੰਗ ਕੀ ਕਰਦੇ ਮੈਂ ਕਰਦੇ ਇਨਸਾਨ ਮਿਲਣਾ ਚਾਹੀਦਾ ਦੇਖੋ ਜੀ ਪੀੜਤ ਪਰਿਵਾਰ ਕਰਜ਼ਾ ਚੁੱਕ ਕੇ ਲਿਮਟਾ ਬਣਾ ਕੇ ਮੈਂ ਵਿਆਹ ਕੀਤਾ ਇਹਨਾਂ ਮਹੀਨਾ ਮਹੀਨਾ ਢੇਗਾ ਰਹਿੰਦੇ ਰਹੇ ਜੀ ਸੁਵਾਂ ਲੈਣ ਦੇ ਮਾਰੇ ਪਿੱਠ ਤੇ ਇਹਨਾਂ ਛੁਰਾ ਮਾਰਿਆ ਨਾਲ ਲਾ ਕੇ ਸਾਨੂੰ ਮਾਰਿਆ ਕਿੰਨੇ ਦਿਨ ਹੋ ਗਈ ਸੀ ਬਾਈ 1.5 ਸਾਲ ਹੋ ਗਏ ਬਾਈ ਮੰਗ ਕਰਦੇ ਜਾਂ ਕਿਸ ਤਰ੍ਹਾਂ ਦੀ ਮੰਗ ਦਾਦੀ ਦੀ ਮੰਗ ਕਰਦੇ ਸੀ ਮੈਂ ਤੰਗ ਪ੍ਰੇਸ਼ਾਨ ਬੜਾ ਕਰਦੇ ਕੁੜੀ ਆਡੀ ਨੂੰ ਸਾਡੇ ਘਰੇ ਆ ਕੇ ਦੋ ਤਿੰਨ ਰਿਆ ਹੱਥੀ ਪੀਨੇ ਕੁੜੀ ਦੇ ਤਾਂ ਨਹਿਰ ਤੇ ਸੁੱਟੀ ਆ ਕਿੱਥੋਂ ਆ ਰਹੇ ਸੀਗੇ ਆ ਪਿੰਡ ਸ਼ੀਨਾ ਬੇੜ ਤੋਂ ਆਪਣੇ ਪੇਕੇ ਤੋਂ ਆ ਰਹੀ ਲੜਕੀ ਆਪਣੇ ਪੇਕੇ ਤੋਂ ਹਾਂਜੀ ਪੇਕੇ ਤੋਂ ਆ ਰਹੀ ਜੀ ਮੇਰਾ ਨਾਮ ਜੀ ਰਜਨੀਸ਼ ਕੁਮਾਰ ਹੈ ਜੀ ਮੈਂ ਰਜੀਵ ਗਾਂਧੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦਾ ਧਾਰੀਵਾਲ ਜੀ ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬਡੀ ਅੱਜ 5 ਦਿਨ ਹੋ ਗਏ ਲੱਭਦੇ ਨੂੰ ਇਸ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨਹਿਰ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ ਤੇ ਆਪਾਂ ਇਹਨੂੰ ਵਿੱਚੋਂ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਉਣਾ ਰਹਾ ਫਿਰ ਮੈਂ ਹਸਪਤਾਲ ਸਾਹਿਬ ਨੂੰ ਫੋਨ ਕੀਤਾ ਮੈਂ ਮੈਂ ਸਾਰੇ ਡੈੱਡ ਬਡੀ ਨੂੰ ਲੱਭ ਗਈ ਦੀ ਐ ਤੇ ਸਾਡੇ ਸਰੂਨੀ ਕਹਿੰਦੇ ਤੁਸੀਂ ਡੈੱਡ ਬਡੀ ਨੂੰ ਰਿਕਵਰ ਕਰੋ ਤੁਸੀਂ ਜਦ ਅਸੀਂ ਆ ਗਏ ਆ ਤੇ ਸਰੂਨੀ ਮੌਕੇ ਜੇ ਉਸੇ ਵੇਲੇ ਆ ਗਏ ਜੀ ਤੇ ਸਾਡੇ ਧਾਰੀয়াল ਸਾਹਿਬ ਨੂੰ ਵੀ ਫੋਨ ਕਰਤਾ ਸੀ ਐਸ.ਓ.ਸੀ. ਨੂੰ ਵੀ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂ ਜੀ ਤੁਸੀਂ ਡੈੱਡ ਬਡੀ ਨੂੰ ਰਿਕਵਰ ਕਰੋ ਤੇ ਅਸੀਂ ਵੀ ਆ ਗਏ ਆ ਜੀ ਏ ਜੀ ਅਸੀਂ ਰਜੀਵ ਗੰਦੀ ਕਲੋਨੀ ਵਾਰਡ ਨੰਬਰ 5 ਤੇ ਰਹਿੰਦੇ ਆ ਜੀ ਸਾਰੇ ਵੀਰ ਭਰਾ ਜਿੰਨੇ ਵੀ ਹੈਗੇ। ਲੜਕੀ ਦੇ ਨਾਮ ਕੀ ਲੱਗਦੀ ਦਾ? ਲੜਕੇ ਦਾ ਅਮਨਪ੍ਰੀਤ ਕੌਰ ਆ ਜੀ। ਕਿਹੜੀ ਜਗ੍ਹਾ ਵਿਆਹ ਕੀ? ਇਹ ਵਿਆਹ ਸੀ ਵਿਧੀਪੁਰ ਵਿਆਹ ਕੀ ਸੀ ਇਹ। ਕਿਥੋਂ ਆ ਰਹੇ ਕਿਥੇ ਜਾ ਰਹੇ? ਇਹ ਆਪਣੇ ਪਿੰਡ ਚਿਨਾਬੇੜ ਤੋਂ ਵਿਧੀਪੁਰ ਜਾ ਰਹੇ ਸੀ ਇਹ। ਤੁਹਾਨੂੰ ਕਿਸ ਦਾ ਬਲਕਾ ਕਰਕੇ ਆ ਪੁੱਛਣਾ। ਇਹ ਉਸਨੇ ਜੀ ਸ਼ਾਸਨ ਨੇ ਕੰਪਲੇਨਟ ਕੀਤੀ ਸੀ ਵੀ ਮੈਂ ਆ ਰਹੀ ਆ ਤੇ ਕੁਝ ਅਨਪਛਾਤੇ ਲੜਕ ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾ ਲਿਆ ਸੀ। ਤੇ ਲੜਕੀ ਨੂੰ ਨਿਆ ਤੇ ਛੋਟੇ ਦਾ ਤੱਕਾ ਦੇ ਕੇ ਛੋਟੇ ਦਿੱਤਾ ਫੇ ਉਸ ਬੰਦੇ ਆਪਕਾ ਸੀ ਐਫਆਰ ਦਰਜ ਕੀਤੀ ਸੀ ਤੇ ਉਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ ਜੋ ਵੀ ਤੱਥ ਸਾਹਮਣੇ ਆਣਗੇ ਉਹ ਲਿਆਂਦੇ ਜਾਣਗੇ